ਗੋਡੇ ਦਰਦ ਹੁੰਦੇ ਨੇ ਜਾਂ ਕਿਤੇ ਹੋਰ ਦਰਦ ਹੁੰਦਾ ਹੈ, ਉਹ ਦਰਦ ਦਾ ਹਨਾ ਵਧੀਆ ਇੱਕ ਪੱਕੇ ਤੌਰ ਤੇ ਇਲਾਜ ਕਰ ਦਿੰਦਾ ਬਾਈ। ਹਾਂਜੀ ਦੋਸਤੋ, ਤੇ ਫਿਰ ਤੋਂ ਪਹੁੰਚੇ ਜੀ ਆਪਾਂ ਪਿੰਡ ਛਾਹੜ ਹਨਾ, ਜਿੱਥੇ ਇੱਕ ਬਾਈ ਦੀ ਆਪਾਂ ਵੀਡੀਓ ਪਾਈ ਸੀ, ਦੇਸੀ ਤਰੀਕੇ ਨਾਲ ਮਾਲਿਸ਼ ਨਾਲ ਦਰਦ ਠੀਕ ਕਰਦਾ ਹੈ ਹਨਾ। ਤਾਂ ਦੁਬਾਰਾ ਤੋਂ ਫਿਰ ਤੋਂ ਬਾਈ ਦੀ ਕਾਲ ਆਈ ਤਾਂ ਇੱਕ ਵਾਰ ਹਨਾ ਮਿਲ ਕੇ ਜ਼ਰੂਰ ਜਾਓ। ਤਾਂ ਆਪਾਂ ਪੁੱਛਦੇ ਹਾਂ ਵੀ ਦੁਬਾਰੇ ਕਿਉਂ ਬੁਲਾਇਆ। ਤੇ ਦੋਸਤੋ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ। ਤੇ ਆਜੋ ਫਿਰ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਕਿਵੇਂ ਦੁਬਾਰਾ ਬੁਲਾਉਣਾ ਹੋਇਆ ਮੈਨੂੰ?
ਪਹਿਲਾਂ ਤਾਂ ਬਾਈ ਸਭ ਦਾ ਧੰਨਵਾਦ ਜਿਹਨੇ ਇੰਨਾ ਪਿਆਰ ਦਿੱਤਾ, ਵੀਡੀਓ ਸ਼ੇਅਰ ਕਰੀ, ਬਹੁਤ ਬਹੁਤ ਧੰਨਵਾਦ ਵੀਰੇ। ਬੁਲਾਇਆ ਵੀਰੇ ਆਇਆ ਤੁਹਾਨੂੰ, ਬਹੁਤ ਹੀ ਵੀਰਾਂ ਦੇ ਫੋਨ ਆ ਰਹੇ ਸੀਗੇ।
ਅੱਛਾ।
ਇੱਕ ਤਾਂ ਵੀਰੇ ਐਡਰੈਸ ਨਹੀਂ ਕਹਿੰਦੇ ਸਹੀ ਹੈਗਾ।
ਠੀਕ ਹੈ।
ਕੋਈ ਵਿੱਚ ਬੰਦੇ ਛਾਹੜ ਪਿੰਡ ਹੈਗਾ ਮਲੇਰਕੋਟਲੇ ਕਨੀ ਕਿਤੇ, ਉੱਥੇ ਵਗ ਗਏ, ਉਹ ਕਹਿੰਦੇ ਵੀ ਜ਼ਿਲ੍ਹੇ ਦਾ ਨਾਂ ਨਹੀਂ ਪਾਇਆ।
ਠੀਕ ਹੈ।
ਇੱਕ ਤਾਂ ਵੀਰੇ ਉਹਦੇ ਕਰਕੇ ਤੁਹਾਨੂੰ ਅਸੀਂ ਬੁਲਾਇਆ ਐਤਕੀ। ਇੱਕ ਤਾਂ ਵੀਰੇ ਉਹ ਐਡਰੈਸ ਪਾਓ। ਇੱਕ ਆਪਾਂ ਵੀਰੇ ਐਤਵਾਰ ਦੀ ਛੁੱਟੀ ਕਰਦੇ ਸੀਗੇ।
ਅੱਛਾ ਜੀ।
ਤੇ ਬਾਈ ਐਤਵਾਰ ਦੇ ਵਿੱਚ ਵੀਰ ਕਹਿੰਦੇ ਵੀ ਸਾਨੂੰ ਐਤਵਾਰ ਨੂੰ ਟਾਈਮ ਹੁੰਦਾ ਗਾ।
ਹਾਂਜੀ।
ਉਹਨੂੰ ਆਪਾਂ ਸ਼ਨੀਵਾਰ ਦੀ ਕਰਤੀ ਬਾਈ, ਐਤਵਾਰ ਦੀ ਨਹੀਂ ਛੁੱਟੀ ਕਰਨੀ, ਹੁਣ ਆਪਾਂ ਸ਼ਨੀਵਾਰ ਨੂੰ ਕਰਾਂਗੇ।
ਤੇ ਦੋਸਤੋ ਲਓ ਜੀ ਹਨਾ, ਕਿਉਂਕਿ ਲੋਕ ਬਹੁਤ ਫੋਨ ਆਏ, ਦੂਰੋਂ ਦੂਰੋਂ ਹਨਾ ਆਉਂਦੇ ਸੀ। ਪਹਿਲੀ ਡਿਮਾਂਡ ਤਾਂ ਇਹ ਸੀ ਲੋਕਾਂ ਦੀ ਵੀ ਬਾਈ ਜੀ ਜਿਹੜੀ ਛੁੱਟੀ ਆ ਤੁਸੀਂ ਹਨਾ ਹੋਰ ਕਿਸੇ ਦਿਨ ਦੀ ਕਰ ਦਿਓ, ਵੀ ਐਤਵਾਰ ਨੂੰ ਸਾਨੂੰ ਮਿਲਿਆ ਕਰੋ, ਕਿਉਂਕਿ ਜਿਹੜੇ ਕੋਈ ਸਰਵਿਸ ਕਰਦੇ ਨੇ ਹਨਾ ਉਹਨਾਂ ਨੂੰ ਛੁੱਟੀ ਹੁੰਦੀ ਹੈ ਜਾਂ ਜੌਬ ਕਰਦਾ ਹੈ ਵੀ ਉਹਨਾਂ ਨੂੰ ਸੰਡੇ ਦੀ ਛੁੱਟੀ ਹੁੰਦੀ ਹੈ। ਇਸ ਕਰਕੇ ਬਾਈ ਹੁਣ ਸਪੈਸ਼ਲ ਇਹ ਨੋਟ ਹੈ ਵੀ ਐਤਵਾਰ ਨੂੰ ਤੁਹਾਨੂੰ ਮਿਲਿਆ ਕਰੂਗਾ ਤੇ ਸ਼ਨੀਵਾਰ ਨੂੰ ਨਹੀਂ ਮਿਲਣਾ ਬਾਈ ਨੇ ਹਨਾ। ਤੇ ਬਾਕੀ ਬਾਈ ਦਾ ਜਿਹੜਾ ਪੱਕਾ ਐਡਰੈਸ ਹੈ, ਇਹ ਜ਼ਿਲ੍ਹਾ ਸੰਗਰੂਰ ਦੀ ਗੱਲ ਹੈ ਜੀ, ਪਿੰਡ ਛਾਹੜ। ਤੇ ਬਈ ਕਿਸ ਨਾਂ ਤੋਂ ਤੁਹਾਡੇ ਪਿੰਡ ਆ ਕੇ ਪੁੱਛਣ ਪੂਰੀ ਡਿਟੇਲ ਸਮਝ ਲਓ, ਜੇ ਤੁਹਾਡੇ ਕੋਲੇ ਪਹੁੰਚਣਾ ਹੋਵੇ ਚੰਗੀ ਤਰ੍ਹਾਂ।
ਪਹਿਲਾਂ ਤਾਂ ਵੀਰੇ ਉਰੇ ਵੀਰ ਆ ਕੇ ਕਹਿੰਦੇ ਨੇ ਇੱਕ ਵੈਦ ਹੈ, ਕੋਈ ਡਾਕਟਰ। ਨਾ ਤਾਂ ਵੀਰੇ ਮੈਂ ਵੈਦ ਹੈਗਾ, ਨਾ ਹੀ ਮੈਂ ਕੋਈ ਡਾਕਟਰ ਹਾਂ, ਮੈਂ ਤਾਂ ਇੱਕ ਜਮੀ ਦੇਸੀ ਬੰਦਾ ਵੀਰੇ, ਅਨਪੜ੍ਹ ਬੰਦਾ। ਇੱਕ ਪਰਮਾਤਮਾ ਦੀ ਕਿਰਪਾ ਹੋਈ ਆਪਣੇ ਤੇ। ਉਹਨੂੰ ਵੀਰੇ ਚਾਹੇ ਮਾਲਸਾਂ ਕਹਿ ਲਓ, ਚਾਹੇ ਥੌਲਾ ਕਹਿ ਲਓ, ਦਰਦ ਕਿਤੇ ਵੀ ਆ, ਗੋਡੇ 'ਚ, ਮੋਢੇ 'ਚ, ਵੀਰੇ ਇੱਕ ਤੋਂ ਇੱਕ ਨਾਲ ਨਹੀਂ ਠੀਕ ਆਉਂਦਾ, ਆਪਾਂ ਦੋ ਤਿੰਨ ਥੌਲੇ ਕਰਦੇ ਹਾਂ ਵੀਰੇ। ਤਿੰਨੇ ਉਹਨੂੰ ਮਾਲਸ਼ ਕਹਿ ਲਓ, ਜੋ ਵੀ ਕਹਿ ਲਓ ਵੀਰੇ, ਉਹ ਕਰਦੇ ਹਾਂ। ਤੇ ਮੈਂ ਦੇਸੀ ਬੰਦਾ ਬਾਈ, ਦੇਸੀ ਨਾਂ ਹੈ ਮੇਰਾ, ਦੇਸੀ, ਉਰੇ ਆ ਕੇ ਪੁੱਛ ਲਓ ਵੀਰੇ।
ਤੇ ਬਈ ਜਿਵੇਂ ਹੁਣ ਆਪਾਂ ਨੇ ਵੀਡੀਓ ਪਾਈ, ਲੋਕ ਬਹੁਤ ਦੂਰੋਂ ਦੂਰੋਂ ਆਏ ਹੋਣੇ, ਕੋਈ ਨਿਰਾਸ਼ ਤਾਂ ਨਹੀਂ ਹੋਇਆ ਬੰਦਾ ਵੀ ਯਾਰ ਤੈਨੂੰ ਆਪਣੇ ਆਪ ਆਪਾਂ ਵੀ ਹਨਾ ਪੁੱਛੀਏ ਵੀ ਕੋਈ ਕਹਿੰਦਾ ਹੋਵੇ ਮੈਂ ਠੀਕ ਨਹੀਂ ਹੋਇਆ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ?
ਬਾਈ ਮਾਲਕ ਦੀ ਕਿਰਪਾ ਨਾਲ ਕਿਸੇ ਨੇ ਵੀਰੇ ਇਸ ਤਰ੍ਹਾਂ ਇਹ ਗੱਲ ਆਖੀ ਨਹੀਂ ਹੈਗੀ ਵੀ ਸਾਨੂੰ ਫਰਕ ਨਹੀਂ ਹੈਗਾ। ਤੇ ਵੀਰੇ ਮੈਂ ਹੰਕਾਰ ਕਰਕੇ ਨਹੀਂ ਕਹਿੰਦਾ ਹੈਗਾ, ਮੈਂ ਇਹ ਕਹਿਣਾ ਵੀ ਦੋ ਵਾਰੀ ਆ ਜਾਓ, ਜੇ ਨਹੀਂ ਫਰਕ ਸਣੇ ਕਿਰਾਇਆ ਮੈਥੋਂ ਲੈ ਜਾਓ ਬਸ।
ਲਓ ਜੀ ਬਈ, ਹਨਾ
ਉੱਤੋਂ ਦੀ ਵੀਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਰੋਕਿਆ ਹੋਇਆ, ਜੇ ਮੈਂ ਕਹੂੰਗਾ ਤਾਂ ਮੇਰੇ 'ਚ ਮੈਂ ਵੜ ਜੂ ਵੀਰੇ, ਉਹ ਗੱਲ ਮੈਂ ਕਹਿੰਦਾ ਨਹੀਂ ਹੈਗਾ। ਬਸ ਆਪਾਂ ਤਾਂ ਇੰਨਾ ਕੁ ਕਹਿ ਸਕਦੇ ਹਾਂ ਵੀ ਵੀਰੇ ਸਣੇ ਕਿਰਾਇਆ ਲੈ ਜਾਓ ਜੇ ਨਹੀਂ ਫਰਕ।
ਹਾਂਜੀ ਬਈ, ਇਹ ਵੀ ਕਹਿਣਾ ਹਨਾ, ਇਹ ਆਪਾਂ ਕਹਿ ਦਈਏ ਕੋਈ ਆਪਾਂ ਨੂੰ ਕੋਈ ਜਿਹੜੇ ਲੱਖਾਂ ਕਰੋੜਾਂ ਰੁਪਏ ਡਾਕਟਰ ਵੱਡੇ ਹਨਾ ਜੋ ਮੈਡੀਸਨ, ਉਹ ਚੀਜ਼ ਨਹੀਂ ਇਹ ਕਹਿੰਦੇ। ਪਰ ਇਹ ਬਾਈ ਦੇਖੋ ਜਿੰਨਾ ਕੁ ਹਨਾ ਤੁਹਾਡਾ ਚੈਲੰਜ ਕਰਦਾ ਵੀ ਜੇ ਤੁਹਾਨੂੰ ਹਨਾ ਨਹੀਂ ਫਰਕ ਹੈਗਾ ਤਾਂ ਤੁਸੀਂ ਆਪਣਾ ਭਾਈ ਮੈਥੋਂ ਕਿਰਾਇਆ ਲੈ ਜਾਓ, ਵੀ ਕਹਿਣੀ ਹਨਾ ਬਹੁਤ ਵੱਡੀ ਗੱਲ ਹੈ। ਤੇ ਪਰਮਾਤਮਾ ਨੇ ਪਹਿਲਾਂ ਵੀ ਦੱਸਿਆ ਸੀ ਇਹ ਯਾਰ ਗੁਣ ਕਿ ਕਦੋਂ ਵੀ ਕਿਤੇ ਵੀ ਹਨਾ ਕਿਵੇਂ ਵੀ ਹੋ ਸਕਦਾ ਹੁੰਦਾ, ਇਹ ਜ਼ਰੂਰੀ ਨਹੀਂ ਹੈਗਾ। ਤੇ ਹੋਰ ਕਿੱਥੋਂ ਕਿੱਥੋਂ ਲੋਕ ਆਏ ਫਿਰ ਵੀਡੀਓ ਦੇਖ ਕੇ?
ਬਾਈ ਚੰਡੀਗੜ੍ਹ ਤੋਂ ਡਾਕਟਰ ਸਾਹਿਬਾਨ ਵੀ ਆ ਗਏ, ਕੋਈ ਡਾਕਟਰ ਸੀਗੇ, ਉਹ ਕਹਿੰਦੇ ਵੀ ਅਸੀਂ ਖੁਦ ਦਾ ਹਸਪਤਾਲ ਹੈ, ਸਾਡੇ ਘਰ ਵਾਲੀ ਦੇ ਨੁਕਸ ਹੈਗਾ।
ਅੱਛਾ,
ਅਤੇ ਹੋਰ ਤਾਂ ਬਾਈ ਆਹ ਲਵੋਂ ਤਾਂ ਜਿਵੇਂ ਬਾਜਾਖਾਨਾ ਹੋ ਗਿਆ, ਗੱਡੀ ਭਰ ਕੇ ਆਉਂਦੀ ਹੈ ਵੀਰੇ, ਕਿੱਥੇ ਆ ਮੈਨੂੰ ਤਾਂ ਉਹਦੇ ਬਾਰੇ ਵੀ ਨਹੀਂ ਪਤਾ ਸੀ ਵੀ ਕਿੱਧਰ ਹੈ।
ਠੀਕ ਹੈ। ਅੱਛਾ,
ਬਾਈ ਬਹੁਤ ਦੂਰੋਂ, ਲੁਧਿਆਣਾ ਵੀ ਮੈਂ ਜਿਹੜੇ ਇਹਨੂੰ ਦੂਰ ਮੰਨਦਾ, ਮੇਰੇ ਭਾਦੇ ਤਾਂ ਚੰਡੀਗੜ੍ਹ ਅਤੇ ਲੁਧਿਆਣਾ ਦੂਰ ਨੇ, ਉੱਥੋਂ ਬੰਦੇ ਆ ਗਏ ਵੀਰੇ।
ਲੁਧਿਆਣੇ ਤੇ ਚੰਡੀਗੜ੍ਹ ਤੋਂ ਵੀ ਆ ਗਏ।
ਹਾਂਜੀ ਬਾਈ, ਮਾਲਕ ਦੀ ਕਿਰਪਾ ਬਾਈ, ਮੇਰੇ ਕੋਲ ਕੁਛ ਨਹੀਂ ਹੈਗਾ। ਜੇ ਮੈਂ ਤੁਹਾਨੂੰ ਕਹਾਂ, ਮੈਂ ਆਹ ਮੇਰਾ ਘਰ ਹੈ, ਮੈਂ ਘਰ ਹੀ ਇਲਾਜ ਕਰਦਾ, ਕੋਈ ਮੇਰੀ ਦੁਕਾਨ ਨਹੀਂ, ਕੁਛ ਨਹੀਂ ਹੈਗਾ ਬਾਈ, ਕੋਈ ਮੇਰਾ ਉਹ ਨਹੀਂ ਹੈਗਾ, ਆਪਦੇ ਘਰੇ ਮੰਜੇ 'ਤੇ ਕੰਮ ਕਰਦੇ ਆ, ਕੋਈ ਮਸ਼ੀਨ ਨਹੀਂ, ਹੱਥਾਂ ਨਾਲ ਕੰਮ ਕਰਦਾ ਵੀਰੇ ਮੈਂ, ਦੇਸੀ ਤਰੀਕੇ ਨਾਲ, ਦੇਸੀ ਇਹ ਬੰਦਾ ਬਾਈ।
ਤੇ ਬਾਹਰੋਂ ਵੀ ਫੋਨ ਆਏ ਫੋਰਨ ਤੋਂ?
ਹਾਂਜੀ ਵੀਰੇ, ਉਹ ਜਿਵੇਂ ਵੀਰੇ ਆਪਾਂ ਆਹ ਤੇਲ ਹੈਗਾ, ਸਰ੍ਹੋਂ ਦਾ ਤੇਲ, ਆਪਾਂ ਉਹੀ ਕਿਸੇ ਨੂੰ ਕਹੀਏ ਸਰ੍ਹੋਂ ਦੀ ਤੇਲ ਆਪਾਂ ਜੜੀਆਂ ਬੂਟੀਆਂ ਪਾ ਕੇ ਜਿਵੇਂ ਸੰਤਾਂ ਨੇ ਦੱਸਿਆ ਉਵੇਂ ਬਣਾਉਂਦੇ ਹਾਂ।
ਠੀਕ ਹੈ।
ਉਹ ਵੀਰੇ ਕਹਿੰਦੇ ਵੀ ਸਾਨੂੰ ਤੇਲ ਭੇਜ ਦਿਓ, ਸਾਡੇ ਦਰਦ ਹੈ। ਮੈਂ ਆਖਿਆ ਵੀ ਵੀਰੇ ਦੇਖੋ, ਇਕੱਲਾ ਆਪਾਂ ਪੈਸਾ ਨਹੀਂ ਬਣਾਉਣਾ, ਵੀ ਇਹ ਜੇ ਤੁਸੀਂ ਤੇਲ ਮੰਗਾਉਣਾ ਤਾਂ ਆਪਦੀ ਜ਼ਿੰਮੇਵਾਰੀ 'ਤੇ ਮੰਗਾ ਲਓ, ਮੈਨੂੰ ਪੈਸੇ ਦੀ ਕੋਈ ਨਹੀਂ, ਤੁਸੀਂ ਆਪਦੇ ਪੈਸੇ ਜਿਹੜਾ ਭੇਜਦਾ ਉਹਨੂੰ ਭੇਜੋ ਅਤੇ ਤੇਲ ਲੈ ਜਾਓ, ਮੈਂ ਪੈਸਾ ਨਹੀਂ ਲੈਂਦਾ ਵੀ, ਪਰ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ ਇਹ ਵੀਰੇ। ਉਹਦੇ ਵਾਸਤੇ ਜਿਵੇਂ ਆਪਣਾ ਲੱਤਾਂ ਨਹੀਂ ਮੁੜਦੀਆਂ, ਹੱਡ ਪੈਰ ਨਹੀਂ ਮਤਲਬ ਮੁੜਦੇ ਹੁੰਦੇ, ਇਹ ਵੀਰੇ ਉਹਨਾਂ ਨੂੰ ਮੈਂ ਕਹਿਣਾ, ਮੈਂ ਨਹੀਂ ਕਹਿੰਦਾ ਵੀ ਦੂਏ ਦਿਨ ਮੈਂ ਭੱਜਣ ਲਾ ਦੂੰਗਾ।
ਹੂੰ,
ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਜਿਵੇਂ 10-15 ਦਿਨ ਵਰਤਿਆ, ਹੌਲੀ ਹੌਲੀ ਅੰਗ ਪੈਰ ਮੁੜਨ ਲੱਗ ਜਾਂਦਾ। ਠੀਕ ਹੈ, ਆਪਾਂ ਉਹੀ ਕਿਸੇ ਨੂੰ ਕਹਿ ਦਈਏ ਵੀਰੇ ਮੇਰੇ ਕੋਲ ਮੈਂ ਮਹਾਨ ਹੈ, ਮੈਂ ਨਹੀਂ ਕਹਿੰਦਾ ਵੀਰੇ ਇਹ ਗੱਲਾਂ, ਉਹ ਦਾਤੇ ਤੋਂ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ।
ਠੀਕ ਹੈ ਜੀ।
ਇਹਦਾ ਗਰੀਬ 'ਤੇ ਰਹਿਮਤ ਕਰਤੀ ਰੱਬ ਨੇ, ਇਹ ਬਲਵਾ।
ਤੇ ਰੱਬ ਦੀ ਕਿਰਪਾ ਨਾਲ ਵਧੀਆ ਰਿਹਾ ਵੀ ਕੁਛ ਲਾਂਭਾ ਲੂੰਬਾ ਆਇਆ ਨਹੀਂ।
ਹਾਂਜੀ ਬਾਈ, ਆਹ ਬਹੁਤ ਦੂਰੋਂ, ਚਲੋ ਹਾਂਜੀ, ਇਹ ਬਹੁਤ ਦੂਰੋਂ ਆਏ ਨੇ ਜੀ, ਬਾਕੀ ਇਹਨਾਂ ਨਾਲ ਗੱਲ ਕਰਦੇ ਆਪਾਂ ਇਹ।
ਤੇ ਬਾਕੀ ਆਪਾਂ ਪੁੱਛਦੇ ਹਾਂ ਹੋਰਾਂ ਤੋਂ ਵੀ ਹਨਾ, ਤੇ ਕੁਛ ਹਨਾ ਤੁਹਾਨੂੰ ਵੀਡੀਓ ਵੀ ਨਾਲ ਅਪਡੇਟ ਕੀਤੀਆਂ ਨੇ, ਇੱਕ ਬਾਈ ਤੋਂ ਵੀ ਪੁੱਛਦੇ ਹਾਂ ਹਨਾ, ਤਾਂ ਬਾਈ ਇੱਥੇ ਹੀ ਰਹਿੰਦੇ ਨੇ। ਤੇ ਹੋਰ ਬਾਈ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ।
ਤੇ ਕਿਵੇਂ ਬਾਈ ਜੀ, ਕਿਵੇਂ ਹੈ ਇਹਨਾਂ ਦਾ ਰਿਜ਼ਲਟ, ਜਿਵੇਂ ਹਨਾ ਤੁਹਾਨੂੰ ਪਤਾ ਹੋਊ ਕਿਵੇਂ ਹੈ ਇਹਨਾਂ ਦਾ ਗੱਲਬਾਤ?
ਮੇਰੀ ਇੱਥੇ ਕੱਪੜੇ ਦੀ ਦੁਕਾਨ ਆ ਜੀ, ਤੇ ਮੈਨੂੰ ਕਿਤੋਂ ਪਤਾ ਲੱਗਿਆ ਤੁਹਾਡੀ ਵੀਡੀਓ ਦੇਖ ਕੇ ਜੀ, ਤੇ ਮੈਂ ਤਿੰਨ ਚਾਰ ਜਣਿਆਂ ਨੂੰ ਭੇਜਿਆ ਜੀ, ਮੇਰੇ ਯਾਰ ਦੋਸਤ ਨੇ ਜਿਵੇਂ ਕੱਪੜੇ ਵਾਲੇ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਸੁਨਾਮ ਤੋਂ ਇੱਕ ਮਾਤਾ ਜੀ ਸੀਗੇ, ਮਤਲਬ ਲਾ ਲਓ 6 ਮਹੀਨਿਆਂ ਤੋਂ ਜੀ ਉਹ ਮਤਲਬ ਚੱਲ ਵੀ ਨਹੀਂ ਸੀ ਸਕਦੇ ਜੀ।
ਠੀਕ ਹੈ, ਠੀਕ ਹੈ।
ਹੁਣ ਐ ਲਾ ਲਓ ਵੀ ਇੱਕ ਅੱਧੀ ਵਾਰੀ ਉਹਨਾਂ ਨੂੰ ਲੈ ਕੇ ਆਇਆ ਜੀ, ਉਹਦੇ ਘੋੜੇ ਵਾਂਗੂ ਮਤਲਬ ਭੱਜੇ ਫਿਰਦੇ ਨੇ ਜੀ। ਕਾਫੀ ਫਰਕ ਪੈ ਰਿਹਾ ਬਾਈ, ਦੇਖੋ ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਵੀ ਵਧੀਆ।
ਆਪਾਂ ਵੀ ਸੂਝਵਾਨ ਬੰਦੇ ਆ ਜੀ, ਪਿੰਡ 'ਚ ਰਹਿਣ ਵਾਲੇ ਆ, ਚੰਗਾ ਕੰਮ ਕਰ ਰਹੇ ਨੇ ਜੀ।
ਹਾਂ, ਆਪਾਂ
ਮਤਲਬ ਦੂਰੋਂ ਦੂਰੋਂ ਦੁਨੀਆ ਸਾਨੂੰ ਪੁੱਛ ਕੇ ਅਸੀਂ ਐਡਰੈਸ ਦੱਸਦੇ ਹਾਂ ਵੀ ਆਓ ਮਲੇਰਕੋਟਲਾ, ਚੰਡੀਗੜ੍ਹ, ਲੁਧਿਆਣੇ ਤੋਂ ਦੁਨੀਆ ਆ ਰਹੀ ਹੈ ਜੀ। ਫਰਕ ਵੀ ਕਾਫੀ ਲੋਕਾਂ ਨੂੰ ਪੈ ਰਿਹਾ ਜੀ।
ਜੇ ਫਰਕ ਪੈਂਦਾ ਤਾਂ ਹੀ ਆਉਂਦੇ ਨੇ ਹਨਾ, ਕਿਉਂਕਿ ਹਰ ਇੱਕ ਬੰਦਾ ਸਿਆਣਾ ਹੈ ਜੀ ਹਨਾ, ਕੋਈ ਐਵੇਂ ਨਹੀਂ ਹੈਗਾ ਆਪਾਂ ਜ਼ਬਰਦਸਤੀ ਧੱਕੇ ਨਾਲ ਕਿਸੇ ਨੂੰ ਲੈ ਆਈਏ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਰ ਇੱਕ ਬੰਦਾ ਇੰਟੈਲੀਜੈਂਟ ਹੈ ਅੱਜ ਦੇ ਟਾਈਮ 'ਚ।
ਹਾਂਜੀ
ਅਤੇ <coughs> ਬਾਈ ਨੇ ਵੀ ਕਿਹਾ ਵੀ ਹਾਂ ਬਹੁਤ ਵਧੀਆ ਰਿਜ਼ਲਟ ਨੇ ਮਿਲੇ ਨੇ।
ਹਾਂਜੀ।
ਤਾਂ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਹਨਾ ਹੋਰ ਲੋਕ ਜਿਹੜੇ ਵਾਂਝੇ ਸੀ ਇਸ ਚੀਜ਼ ਤੋਂ, ਉਹਨਾਂ ਕੋਲ ਵੀ ਇਹ ਵੀਡੀਓ ਪਹੁੰਚ ਸਕੇ। Thank you, ਧੰਨਵਾਦ। ਤੁਹਾਡਾ ਆਪਣਾ mika sunam aala।
ਧੰਨਵਾਦ।
ਅੱਜ ਮੈਂ ਦੂਜੀ ਵਾਰ।
ਫਰਕ ਹੈ?
ਹਾਂ, ਆਏਗਾ।
ਅੱਛਾ।
ਹਾਂਜੀ, ਕੀ ਸੇਵਾ ਜੀ?
ਜੋ ਮਰਜ਼ੀ ਸੋਨੂੰ ਜੀ।
ਨਹੀਂ, ਮੈਨੂੰ ਬਹੁਤ ਫਰਕ ਹੈ ਵੀਰੇ।
ਕੀ ਪ੍ਰੋਬਲਮ ਸੀ ਜੀ?
ਢੂਈ ਦੀ ਉਰੋਂ ਦੁਖਦੀ ਸੀ।
ਜੀ।
ਅੱਜ ਬਹੁਤ ਫਰਕ ਹੈ, ਗੋਡਿਆਂ ਦਾ ਵੀ ਫਰਕ ਹੈ ਔਰ ਢੂਈ ਦਾ ਵੀ ਫਰਕ ਹੈ।
ਦੋ ਮਾਲਸ਼ਾਂ ਹੋਈਆਂ ਨੇ?
ਹਾਂ, ਦੂਜੀ ਹੈ।
ਠੀਕ। ਹਾਂਜੀ ਬਾਬਾ ਜੀ।
ਹਾਂਜੀ।
ਕਿਵੇਂ ਹੋ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ?
ਅੜਕਵਾ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਲੱਤ 'ਚ ਦਰਦ ਰਹਿੰਦਾ ਜੀ, ਪੁੜੇ ਤੋਂ ਲੈ ਕੇ ਲੱਤ ਤੱਕ, ਗਿੱਟ ਤੱਕ।
ਹੁਣ ਜੀ ਕਿਵੇਂ ਹੋ?
ਹੁਣ ਫਰਕ ਹੈ ਜੀ।
ਕਿੰਨਾ ਕੁ?
ਰੁਪਈਏ ਚੋਂ ਲਾ ਲਓ ਜੀ, ਬਾਰ੍ਹਾਂ ਵਾਂਗੂ ਪੈ ਗਿਆ ਹੁਣ।
ਅੱਛਾ।
ਹਾਂ ਜੀ।
ਤੰਦਰੁਸਤ ਹੈ ਨਾ?
ਹਾਂ ਜੀ, ਹਾਂ।
ਠੀਕ ਹੈ ਜੀ, ਧੰਨਵਾਦ। ਹਾਂ, ਦੱਸ ਮਾਸੀ, ਕਿਵੇਂ ਆ?
ਹਾਂ ਭਾਈ, ਠੀਕ ਆ।
ਕੀ ਕੁਛ ਦਰਦ ਸੀ, ਕਿੱਥੇ ਤੇਰੇ ਦਰਦ ਸੀ?
ਦਰਦ ਭਾਈ ਗੋਡੇ 'ਚ ਤੀ ਆ, ਸਾਰੀ ਨਾੜ 'ਚ ਤੀ।
ਹਾਂ।
ਠੀਕ ਆ।
ਫਰਕ ਲੱਗਦਾ ਹੋਈ ਨਾ ਕਿਸੇ
ਨਾ, ਉਹੀ ਕਾਹਨੂੰ ਕਹਿੰਦੀ ਲੈ ਫਰਕ ਹੈ।
ਉਹਦੇ ਜਦੇ ਪਹਿਲੇ ਦਿਨ ਆਈ ਸੀ, ਕਿਵੇਂ ਕਾਹਤੇ ਆਈ ਸੀ?
ਉਹਦੇ ਤਾਂ ਮੈਂ ਪੈਰ ਖਿੱਚ ਕੇ ਆਈ ਆ ਤੁਰ ਕੇ।
ਗਈ ਕਿਵੇਂ ਸੀਗੀ?
ਗਈ ਤਾਂ ਹੁਣ ਮੈਂ ਤੇਰੇ ਨਾਲੇ ਗਈ ਸੀ।
ਹੁਣ ਕੌਣ ਲਿਆਉਂਦਾ ਵਾ ਐਂ ਬੋਲ।
ਹੁਣ ਤਾਂ ਮੈਂ ਆਪੇ ਆਈ ਆ।
ਫਰਕ ਹੈ ਤੈਨੂੰ?
ਹਾਂ, ਫਰਕ ਹੈ।
ਠੀਕ।